अरे भाई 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 भाई। एक लड़की है, दो तीन लड़के हैं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇੱਕ ਕੁੜੀ ਦੇ ਵੱਲੋਂ ਫਲੈਟ ਤੋਂ ਹੀ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਵੇਖੋ ਐਮਪੀ ਇੰਦੌਰ ਦੇ ਵਿੱਚ ਕਿਵੇਂ ਇੱਥੇ ਦੋ ਕੁੜੀਆਂ ਨੂੰ ਲੈ ਕੇ ਹੰਗਾਮਾ ਹੋ ਗਿਆ। ਮੁੰਡੇ ਆਪਸ ਦੇ ਵਿੱਚ ਭਿੜ ਪਏ ਨੇ, ਇੱਕ ਦੂਜੇ ਦੀ ਜੰਮ ਕੇ ਮਾਰਕੁੱਟ ਕਰ ਦਿੱਤੀ ਗਈ ਹੈ। ਸੜਕ ਵਿਚਾਲੇ ਵੇਖੋ ਕਿਵੇਂ ਇੱਕ ਦੂਜੇ ਦਾ ਜੰਮ ਕੇ ਕਟਾਪਾ ਚਾੜਿਆ ਜਾ ਰਿਹਾ। ਇੱਕ ਮੁੰਡਾ ਦੂਜੇ ਦੇ ਜੰਮ ਕੇ ਥੱਪੜ ਮਾਰਦਾ ਹੋਇਆ ਵਿਖਾਈ ਦੇ ਰਿਹਾ। ਕੁਝ ਹੋਰ ਮੁੰਡੇ ਆਉਂਦੇ ਨੇ ਤੇ ਉਸ ਦੇ ਨਾਲ ਜੰਮ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਕੈਮਰਿਆਂ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੰਦੌਰ ਐਮਪੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਰਦੇ ਇਸ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ।
अरे भाई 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 भाई। एक लड़की है, दो तीन लड़के हैं। अरे भाई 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 भाई। एक लड़की है, दो तीन लड़के हैं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇੱਕ ਕੁੜੀ ਦੇ ਵੱਲੋਂ ਫਲੈਟ ਤੋਂ ਹੀ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਵੇਖੋ ਐਮਪੀ ਇੰਦੌਰ ਦੇ ਵਿੱਚ ਕਿਵੇਂ ਇੱਥੇ ਦੋ ਕੁੜੀਆਂ ਨੂੰ ਲੈ ਕੇ ਹੰਗਾਮਾ ਹੋ ਗਿਆ। ਮੁੰਡੇ ਆਪਸ ਦੇ ਵਿੱਚ ਭਿੜ ਪਏ ਨੇ, ਇੱਕ ਦੂਜੇ ਦੀ ਜੰਮ ਕੇ ਮਾਰਕੁੱਟ ਕਰ ਦਿੱਤੀ ਗਈ ਹੈ। ਸੜਕ ਵਿਚਾਲੇ ਵੇਖੋ ਕਿਵੇਂ ਇੱਕ ਦੂਜੇ ਦਾ ਜੰਮ ਕੇ ਕਟਾਪਾ ਚਾੜਿਆ ਜਾ ਰਿਹਾ। ਇੱਕ ਮੁੰਡਾ ਦੂਜੇ ਦੇ ਜੰਮ ਕੇ ਥੱਪੜ ਮਾਰਦਾ ਹੋਇਆ ਵਿਖਾਈ ਦੇ ਰਿਹਾ। ਕੁਝ ਹੋਰ ਮੁੰਡੇ ਆਉਂਦੇ ਨੇ ਤੇ ਉਸ ਦੇ ਨਾਲ ਜੰਮ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਕੈਮਰਿਆਂ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੰਦੌਰ ਐਮਪੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਰਦੇ ਇਸ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ।
अरे भाई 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 भाई। एक लड़की है, दो तीन लड़के हैं। अरे भाई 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 भाई। एक लड़की है, दो तीन लड़के हैं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇੱਕ ਕੁੜੀ ਦੇ ਵੱਲੋਂ ਫਲੈਟ ਤੋਂ ਇਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਵੇਖੋ ਐਮਪੀ ਇੰਦੌਰ ਦੇ ਵਿੱਚ ਕਿਵੇਂ ਇੱਥੇ ਦੋ ਕੁੜੀਆਂ ਨੂੰ ਲੈ ਕੇ ਹੰਗਾਮਾ ਹੋ ਗਿਆ। ਮੁੰਡੇ ਆਪਸ ਦੇ ਵਿੱਚ ਭਿੜ ਪਏ ਨੇ, ਇੱਕ ਦੂਜੇ ਦੀ ਜੰਮ ਕੇ ਮਾਰਕੁੱਟ ਕਰ ਦਿੱਤੀ ਗਈ ਹੈ। ਸੜਕ ਵਿਚਾਲੇ ਵੇਖੋ ਕਿਵੇਂ ਇੱਕ ਦੂਜੇ ਦਾ ਜੰਮ ਕੇ ਕਟਾਪਾ ਚਾੜਿਆ ਜਾ ਰਿਹਾ। ਇੱਕ ਮੁੰਡਾ ਦੂਜੇ ਦੇ ਜੰਮ ਕੇ ਥੱਪੜ ਮਾਰਦਾ ਹੋਇਆ ਵਿਖਾਈ ਦੇ ਰਿਹਾ। ਕੁਝ ਹੋਰ ਮੁੰਡੇ ਆਉਂਦੇ ਨੇ ਤੇ ਉਸ ਦੇ ਨਾਲ ਜੰਮ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਕੈਮਰਿਆਂ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੰਦੌਰ ਐਮਪੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਰਦੇ ਇਸ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ।
अरे भाई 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 भाई। एक लड़की है, दो तीन लड़के हैं। अरे भाई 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 भाई। एक लड़की है, दो तीन लड़के हैं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇੱਕ ਕੁੜੀ ਦੇ ਵੱਲੋਂ ਫਲੈਟ ਤੋਂ ਇਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਵੇਖੋ ਐਮਪੀ ਇੰਦੌਰ ਦੇ ਵਿੱਚ ਕਿਵੇਂ ਇੱਥੇ ਦੋ ਕੁੜੀਆਂ ਨੂੰ ਲੈ ਕੇ ਹੰਗਾਮਾ ਹੋ ਗਿਆ। ਮੁੰਡੇ ਆਪਸ ਦੇ ਵਿੱਚ ਭਿੜ ਪਏ ਨੇ, ਇੱਕ ਦੂਜੇ ਦੀ ਜੰਮ ਕੇ ਮਾਰਕੁੱਟ ਕਰ ਦਿੱਤੀ ਗਈ ਹੈ। ਸੜਕ ਵਿਚਾਲੇ ਵੇਖੋ ਕਿਵੇਂ ਇੱਕ ਦੂਜੇ ਦਾ ਜੰਮ ਕੇ ਕਟਾਪਾ ਚਾੜਿਆ ਜਾ ਰਿਹਾ। ਇੱਕ ਮੁੰਡਾ ਦੂਜੇ ਦੇ ਜੰਮ ਕੇ ਥੱਪੜ ਮਾਰਦਾ ਹੋਇਆ ਵਿਖਾਈ ਦੇ ਰਿਹਾ। ਕੁਝ ਹੋਰ ਮੁੰਡੇ ਆਉਂਦੇ ਨੇ ਤੇ ਉਸ ਦੇ ਨਾਲ ਜੰਮ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਕੈਮਰਿਆਂ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੰਦੌਰ ਐਮਪੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਰਦੇ ਇਸ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ।
अरे भाई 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 भाई। एक लड़की है, दो तीन लड़के हैं। अरे भाई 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 भाई। एक लड़की है, दो तीन लड़के हैं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇੱਕ ਕੁੜੀ ਦੇ ਵੱਲੋਂ ਫਲੈਟ ਤੋਂ ਇਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਵੇਖੋ ਐਮਪੀ ਇੰਦੌਰ ਦੇ ਵਿੱਚ ਕਿਵੇਂ ਇੱਥੇ ਦੋ ਕੁੜੀਆਂ ਨੂੰ ਲੈ ਕੇ ਹੰਗਾਮਾ ਹੋ ਗਿਆ। ਮੁੰਡੇ ਆਪਸ ਦੇ ਵਿੱਚ ਭਿੜ ਪਏ ਨੇ, ਇੱਕ ਦੂਜੇ ਦੀ ਜੰਮ ਕੇ ਮਾਰਕੁੱਟ ਕਰ ਦਿੱਤੀ ਗਈ ਹੈ। ਸੜਕ ਵਿਚਾਲੇ ਵੇਖੋ ਕਿਵੇਂ ਇੱਕ ਦੂਜੇ ਦਾ ਜੰਮ ਕੇ ਕਟਾਪਾ ਚਾੜਿਆ ਜਾ ਰਿਹਾ। ਇੱਕ ਮੁੰਡਾ ਦੂਜੇ ਦੇ ਜੰਮ ਕੇ ਥੱਪੜ ਮਾਰਦਾ ਹੋਇਆ ਵਿਖਾਈ ਦੇ ਰਿਹਾ। ਕੁਝ ਹੋਰ ਮੁੰਡੇ ਆਉਂਦੇ ਨੇ ਤੇ ਉਸ ਦੇ ਨਾਲ ਜੰਮ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਕੈਮਰਿਆਂ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੰਦੌਰ ਐਮਪੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਰਦੇ ਇਸ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ।
अरे भाई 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 भाई। एक लड़की है, दो तीन लड़के हैं।